ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਇਸ ਵਕਤ ਮੋਰਿੰਡੇ ਦੀ ਧਰਤੀ ਗੁਰਦੁਆਰਾ ਐਮਾ ਸਾਹਿਬ ਵਿਖੇ ਆਇਆ ਹਾਂ ਤੇ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਜੋ ਹੈ ਉਹ ਐਮਾ ਸਾਹਿਬ ਗੁਰਦੁਆਰਾ ਸਾਹਿਬ ਹੈ। ਆਓ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਜੀ। ਸੰਗਤ ਜੀ, ਇਹ ਹੈ ਗੁਰਦੁਆਰਾ ਐਮਾ ਸਾਹਿਬ ਤੇ ਆਪਾਂ ਅੰਦਰ ਐਂਟਰ ਕਰ ਚੁੱਕੇ ਹਾਂ। ਸ਼ਾਇਦ ਇੱਧਰ ਕੋਈ ਵਿਆਹ ਵਾਲੇ ਮੇਰੇ ਖਿਆਲ ਫਿਰਦੇ ਸੀ, ਸ਼ਾਇਦ ਉਹਨਾਂ ਦੀਆਂ ਕਾਰਾਂ ਹੈਗੀਆਂ, ਕੋਈ ਆਨੰਦ ਕਾਰਜ ਸਾਹਿਬ ਹੋਣੇ ਹੋਣਗੇ। ਤੇ ਆਓ ਆਪਾਂ ਪਹਿਲਾਂ ਇੱਕ ਝਾਤ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਉੱਪਰ ਮਾਰ ਲਈਏ। ਸੰਗਤ, ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇਹ ਮੋਰਿੰਡੇ ਤੋਂ ਤਕਰੀਬਨ 3-4 ਕਿਲੋਮੀਟਰ ਰੂਪਨਗਰ ਰੋਡ ਤੇ ਹੈ, ਸ਼ੂਗਰ ਮਿੱਲ ਵਾਲੀ ਰੋਡ ਤੇ ਜੀ। ਤੇ ਇਹ ਇੱਥੇ ਦਾ ਗੁਰੂ ਘਰ ਦਾ ਇਤਿਹਾਸ ਹੈ। ਆਪਾਂ ਗੁਰੂ ਘਰ ਦੇ ਜਿਹੜੇ ਇਤਿਹਾਸ ਆ, ਸੰਖੇਪ ਇਤਿਹਾਸ ਉੱਤੇ ਨਿਗਾਹ ਮਾਰ ਲਈਏ ਜੀ। ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਐਮਾ ਸਾਹਿਬ ਸਹੇੜੀ। ਸੰਮਤ 1704 ਈਸਵੀ ਨੂੰ ਰਾਤ ਦੇ ਸਮੇਂ ਦੌਰਾਨ ਮੁਗਲ ਫੌਜਾਂ ਵੱਲੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਉੱਪਰ ਅਚਨਚੇਤ ਹਮਲਾ ਕਰ ਦਿੱਤਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਜਿਹੜਾ ਕਿ ਛੱਡਣਾ ਪਿਆ ਸੀ। ਗੁਰੂ ਸਾਹਿਬ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਜੁਝਾਰ ਸਿੰਘ ਸਰਸਾ ਨਦੀ ਵਿੱਚ ਹੜ੍ਹ ਆਇਆ ਹੋਣ ਕਰਕੇ ਮੁਗਲ ਫੌਜਾਂ ਨਾਲ ਲੋਹਾ ਲੈਂਦੇ ਹੋਏ ਇੱਕ ਦੂਜੇ ਨਾਲੋਂ ਵਿਛੜ ਗਏ। ਕਈ ਸਿੰਘ ਮੁਗਲ ਫੌਜਾਂ ਦੀ ਬਹਾਦਰੀ ਨਾਲ ਟਕਰਾਅ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਚਮਕੌਰ ਸਾਹਿਬ ਦੀ ਧਰਤੀ ਵੱਲ ਨਿਕਲ ਪਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੰਮੋ ਮਸ਼ਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ, ਜੋ ਉਸ ਸਮੇਂ ਧੇੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਵੱਲ ਤੁਰਿਆ, ਮਾਫ਼ ਕਰਨਾ। ਪਿੰਡ ਦੇ ਨਜ਼ਦੀਕ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਿਆ। ਇਸ ਸਥਾਨ ਤੇ ਬਹੁਤ ਘਣਾ ਜੰਗਲ ਸੀ। ਸਾਧੂ ਇੱਥੇ ਨਾਮ ਸਿਮਰਨ ਕਰਦਾ ਸੀ। ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਨੋਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ ਹਾਂ। ਐਵੇਂ ਲਿਖਿਆ ਹੋਇਆ, ਤੁਸੀਂ ਲਫ਼ਜ਼ ਪੜ੍ਹ ਲਓ। ਤੇ ਇਹ ਗੁਰਦੁਆਰਾ ਸਾਹਿਬ ਦਾ ਵੀ ਐਮੇ ਸਾਹਿਬ ਸਹੇੜੀ ਹੈ ਜੀ।
ਮਾਤਾ ਜੀ ਦੇ ਇਹਨਾਂ ਸ਼ਬਦਾਂ ਨਾਲ ਹੀ ਗੁਰੂ ਘਰ ਦਾ ਨਾਮ ਗੁਰਦੁਆਰਾ ਐਮਾ ਸਾਹਿਬ ਇਤਿਹਾਸ ਵਿੱਚ ਦਰਜ ਹੋ ਗਿਆ। ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆਇਆ ਤਾਂ ਮਾਤਾ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਆਪਣੇ ਨਾਲ ਪਿੰਡ ਧੇੜੀ, ਬਰੈਕਟ ਜਿਹੜਾ ਸਹੇੜੀ, ਆਪਣੇ ਘਰ ਲੈ ਗਿਆ। ਇੱਥੋਂ ਬਾਅਦ ਵਿੱਚ ਲਾਲਚ ਵੱਸ ਹੋ ਕੇ ਗੰਗੂ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਨੂੰ ਫੜਵਾ ਦਿੱਤਾ। ਨੋਟ ਇੱਥੇ ਲਿਖਿਆ ਜੀ ਥੱਲੇ, ਉਹ ਥੋੜ੍ਹਾ ਕੈਮਰੇ 'ਚ ਸ਼ਾਇਦ ਘੱਟ ਆਉਂਦਾ ਹੋਵੇ। ਹਰ ਸਾਲ 28 ਮੱਘਰ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਭਰਦਾ ਹੈ। ਦੂਰੋਂ ਦੂਰੋਂ ਸੰਗਤਾਂ ਮਹਾਨ ਸ਼ਹੀਦਾਂ ਨੂੰ ਆ ਕੇ ਸ਼ਰਧਾ ਅਤੇ ਸਤਿਕਾਰ ਸਹਿਤ ਸ਼ਰਧਾਂਜਲੀ ਭੇਟ ਕਰਦੀਆਂ ਹਨ। ਵੱਲੋਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸ਼ਹੀਦਗੰਜ ਸਾਹਿਬ ਮੋਰਿੰਡਾ, ਗੁਰਦੁਆਰਾ ਐਮਾ ਸਾਹਿਬ ਸਹੇੜੀ। ਤੇ ਸੰਗਤ ਜੀ, ਤੁਸੀਂ ਜਿਹੜਾ ਇਤਿਹਾਸ ਆ ਇਹਨੂੰ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ ਜੀ, ਤੇ ਮੈਂ ਆਪ ਜੀ ਨੂੰ ਸੁਣਾ ਵੀ ਦਿੱਤਾ ਹੈਗਾ ਜੀ। ਤੇ ਆਪਾਂ ਚਲੋ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਦਰਸ਼ਨ ਕਰਦੇ ਹਾਂ ਜੀ। ਇਹ ਗੁਰੂ ਘਰ ਹੈ, ਇੱਧਰ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਹ ਇੱਥੇ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਗੁਰੂ ਦੇ ਜਿਹੜੇ ਝੂਲ ਰਹੇ ਨੇ ਤੇ ਅੰਦਰ ਇੱਕ ਆਨੰਦ ਕਾਰਜ ਸਾਹਿਬ ਹੋ ਰਹੇ ਨੇ। ਇਹ ਉਹ ਗੁਰਦੁਆਰਾ ਸਾਹਿਬ ਹੈ ਐਮਾ ਸਾਹਿਬ, ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੁਸੀਂ ਦਰਸ਼ਨ ਕਰੋ। ਚਲੋ ਤੁਹਾਨੂੰ ਮੈਂ ਬਾਅਦ ਵਿੱਚ ਅੰਦਰ ਵੀ ਦਰਸ਼ਨ ਕਰਾਵਾਂਗਾ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ। ਤੇ ਆਓ ਆਪਾਂ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਦੇ। ਗੁਰਦੁਆਰਾ ਐਮਾ ਸਾਹਿਬ, ਆਪਣੇ ਰੋਪੜ ਰੋਡ ਨੀਅਰ ਬੈਕ ਸਾਈਡ ਜਿਹੜਾ ਹੈ ਜੀ, ਇਹ ਸ਼ੂਗਰ ਮਿੱਲ ਦੀ ਬੈਕ ਸਾਈਡ ਤੇ ਹੈ, ਪਿੰਡ ਸਹੇੜੀ। ਤੇ ਅੰਦਰ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੋਣੀ ਆ, ਆਨੰਦ ਕਾਰਜ ਸਾਹਿਬ ਚੱਲਦੇ ਆ। ਤੇ ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਵਾਂਗੇ। ਸੰਗਤ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸੰਖੇਪ ਇਤਿਹਾਸ ਵਿੱਚ ਵੀ ਕੁਟੀਆ ਵਿੱਚ ਆਏ ਸਨ ਮਾਤਾ ਜੀ ਇੱਥੇ, ਤੇ ਇਹ ਉਹ ਜਗ੍ਹਾ ਹੈ, ਇੱਥੇ ਨਿਸ਼ਾਨ ਸਾਹਿਬ ਵੀ ਹੈ ਤੇ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ ਨੀਲੇ ਰੰਗ ਦੇ ਵਿੱਚ। ਤੇ ਜਿੱਥੇ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹ ਚਰਨ ਛੋਹ ਸੰਗਤ ਜੀ ਇਸ ਸਥਾਨ ਹੈ। ਆਓ ਆਪਾਂ ਅੰਦਰ ਜਿਹੜਾ ਸਥਾਨ ਆ ਉਹਦੇ ਦਰਸ਼ਨ ਕਰਾਂਗੇ।
ਇਹ ਲੰਗਰ ਹਾਲ ਆ ਜੀ ਇਸ ਗੁਰਦੁਆਰਾ ਸਾਹਿਬ ਦਾ। ਇਹ ਯਾਨੀ ਕਿ ਲੋਕਲ ਕਮੇਟੀ ਦੇ ਅੰਡਰ ਆ। ਸ਼ੀਸ਼ਗੰਜ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ ਮੋਰਿੰਡੇ, ਉਹਨਾਂ ਦੇ ਅੰਡਰ ਹੈਗਾ ਜੀ ਇਹ ਗੁਰਦੁਆਰਾ ਸਾਹਿਬ, ਉਹਨਾਂ ਦੀ ਕਮੇਟੀ ਦੇ ਅੰਡਰ। ਆਓ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ, ਜਿਹੜਾ ਕੁਟੀਆ ਦਾ ਨਿਸ਼ਾਨ ਸਾਹਿਬ ਆ, ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਕੁਟੀਆ 'ਚ ਠਹਿਰੇ ਸਨ। ਇਹ ਉਹ ਜਗ੍ਹਾ, ਉੱਥੇ ਦਾ ਇਹ ਨਿਸ਼ਾਨ ਸਾਹਿਬ ਆ। ਇਹ ਉਹ ਕੁਟੀਆ ਹੈ ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸਾਧ ਦੀ ਕੁਟੀਆ 'ਚ ਇੱਥੇ ਠਹਿਰੇ ਸਨ।
ਗੋਪਾਲ ਸਰਬ ਕਠਾਰਾ ਪਾਲ ਆਦਿ ਪੁਰਖ ਕਰਤਾਰ।
ਦਰਸ਼ਨ ਕਰੋ ਜੀ ਇਸ ਕੁਟੀਆ ਦੇ, ਤੇ ਇੱਥੇ ਜਿਹੜੇ ਪਾਠ ਅਖੰਡ ਪਾਠ ਸਾਹਿਬ ਜੀ ਦੇ ਖੁੱਲ੍ਹੇ ਹੋਏ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ।
ਭਗਤ ਜਨਾਂ ਕੇ ਪ੍ਰਾਨ ਆਧਾਰ, ਜੋ ਜੋ ਜਪੈ ਸੋ ਹੋਏ ਪੁਨੀਤ। ਭਗਤ ਪਾਏ ਲਾਵੈ ਮਨ ਹੀਤ, ਹਮ ਨਿਰਗੁਣਿਆਰ ਨੀਤ ਆ ਜਾਨ ਨਾਨਕ ਤਿਨ ਜੀ। ਸਰਣ ਪੁਰਖ ਭਗਵਾਨ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਗੁਣ ਪਾਈ। ਬਹੁ ਭੋਜਨ ਬਾਪਰ ਸੰਗੀਤ, ਰਸਨਾ ਜਪੰਦੀ ਹਰ ਹਰ।
ਇਹ ਸੀ ਸੰਗਤ ਜੀ ਕੁਟੀਆ, ਜੇ ਤੁਸੀਂ ਦਰਸ਼ਨ ਕੀਤੇ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਆ। ਆਓ ਆਪਾਂ ਇੱਧਰ ਪਿੱਛੇ ਵੀ ਤੁਹਾਨੂੰ ਦਿਖਾ ਦਈਏ। ਇੱਧਰ ਸੇਵਾਦਾਰਾਂ ਦੇ ਜਿਹੜੇ ਆ ਉਹ ਕਮਰੇ, ਕੁਆਟਰ ਬਣੇ ਹੋਏ ਆ ਤੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਖੁੱਲ੍ਹੇ ਹੋਏ ਨੇ। ਤੇ ਇਹ ਜਿਹੜਾ ਹੈ ਗੁਰਦੁਆਰਾ ਸਹੇੜੀ ਪਿੰਡ ਦੇ ਬਾਹਰ ਬਾਹਰ ਹੈ। ਬਹੁਤ ਸੋਹਣਾ ਸ਼ਾਂਤਮਈ ਜਿਹੜਾ ਮਾਹੌਲ ਆ ਜੀ ਇੱਥੇ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੈ ਖੇਤ। ਤੇ ਸੰਗਤ ਜੀ, ਜਿਹੜਾ ਇਹ ਸਟੇਜ ਬਣੀ ਹੋਈ ਆ, ਇੱਥੇ ਮੇਰੇ ਖਿਆਲ 'ਚ ਜਦੋਂ ਕੋਈ ਫੰਕਸ਼ਨ ਹੁੰਦਾ, ਗੁਰਪੁਰਬ ਹੁੰਦੇ ਆ, ਤੇ ਉਸ ਗੁਰਪੁਰਬ ਦੇ ਉੱਤੇ ਇੱਥੇ ਸਟੇਜ ਸਜਦੀ ਹੋਏਗੀ। ਤੇ ਇਹ ਜਿਹੜਾ ਤੁਸੀਂ ਪਾਰਕ ਦੇਖ ਰਹੇ ਹੋ, ਬੜਾ ਹੀ ਸੋਹਣਾ ਘਾਹ ਉੱਗਿਆ ਹੋਇਆ ਹੈ। ਤੇ ਗੁਰਦੁਆਰਾ ਸਾਹਿਬ ਤਾਂ ਤੁਸੀਂ ਦੇਖਿਆ ਹੀ ਹੈ ਵੀ ਥੋੜ੍ਹਾ ਛੋਟਾ ਪੈ ਜਾਂਦਾ ਹੋਵੇਗਾ ਜਦੋਂ ਗੁਰਪੁਰਬ ਵਗੈਰਾ ਇੱਥੇ ਮਨਾਉਂਦੇ ਹੋਣਗੇ। ਤੇ ਅੰਦਰ ਆਨੰਦ ਕਾਰਜ ਸਾਹਿਬ ਚੱਲਦੇ ਹਾਂ, ਚਲੋ ਆਪਾਂ ਅੰਦਰ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ। ਦਰਸ਼ਨ ਆਪਾਂ ਨਿਸ਼ਾਨ ਸਾਹਿਬ ਜੀ ਦੇ ਪਹਿਲਾਂ ਕਰ ਲਏ ਸਨ ਤੇ ਆਓ ਆਪਾਂ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਇਹ ਫੇਰ ਜਿਹੜਾ ਗੁਰਦੁਆਰਾ ਸਾਹਿਬ ਸੀਗਾ, ਚਲੋ ਆਓ ਪਹਿਲਾਂ ਆਪਾਂ ਨਤਮਸਤਕ ਹੁੰਦੇ ਹਾਂ ਗੁਰੂ ਘਰ ਦੇ। ਵਾਹਿਗੁਰੂ ਕਿਰਪਾ ਕਰਿਓ। ਸੰਗਤ ਜੀ, ਜਦੋਂ ਉੱਥੇ ਕੁਟੀਆ ਜਿਹੜੀ ਸਾਹਮਣੇ ਤੁਸੀਂ ਇੱਥੋਂ ਅੰਦਰੋਂ ਦਿਖਾ ਦੇਵਾਂ ਵੀ ਜਿਹੜੀ ਉਹ ਕੁਟੀਆ ਸੀ ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਠਹਿਰੇ ਸਨ, ਬਿਲਕੁਲ ਉਸ ਸਥਾਨ ਦੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਬਣਿਆ, ਜਿਹੜੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ। ਬਹੁਤ ਹੀ ਸੁੰਦਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਇਹ ਸੀ ਇੱਥੇ ਤਾਂ ਐਮਏ ਸਾਹਿਬ, ਗੁਰਦੁਆਰਾ ਐਮਏ ਸਾਹਿਬ। ਤੇ ਕਿਉਂਕਿ ਉਹ ਸਾਧੂ ਨੇ ਪੁੱਛਿਆ, "ਤੁਸੀਂ ਕਿਵੇਂ ਆਏ?" ਤੇ ਮਾਤਾ ਜੀ ਹੋਰਾਂ ਨੇ ਕਿਹਾ, ਮਾਤਾ ਗੁਜਰ ਕੌਰ ਜੀ ਨੇ, ਵੀ ਅਸੀਂ ਤਾਂ ਐਵੇਂ ਹੀ ਆ ਗਏ। ਉਦੋਂ ਤੋਂ ਇਸ ਸਥਾਨ ਦਾ ਨਾਂ ਐਮਏ ਸਾਹਿਬ ਪੈ ਗਿਆ। ਤੇ ਆਓ ਆਪਾਂ ਤੁਹਾਨੂੰ ਇੱਧਰੋਂ ਵੀ ਦਰਸ਼ਨ ਕਰਵਾ ਦੇਵਾਂ। ਵਾਹਿਗੁਰੂ ਕਿਰਪਾ ਕਰੇ। ਬਹੁਤ ਸੋਹਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਜੇ ਹੋਏ ਨੇ ਤੇ ਚੰਦੋਆ ਸਾਹਿਬ ਤੇ ਜਿਹੜਾ ਪੀੜ੍ਹਾ ਸਾਹਿਬ ਬੜਾ ਸੋਹਣਾ ਹੈ ਬਣਿਆ ਹੋਇਆ, ਤੁਸੀਂ ਦਰਸ਼ਨ ਕਰੋ। ਇਹ ਜੀ ਹਜ਼ੂਰ ਸਾਹਿਬ ਜੀ ਦੀ ਇੱਥੇ ਫੋਟੋ ਵੀ ਹੈ, ਇਹਦੇ ਵੀ ਦਰਸ਼ਨ ਕਰੋ ਜੀ ਸੰਗਤ ਜੀ। ਤੇ ਬੜਾ ਸੋਹਣਾ ਬਣਿਆ ਹੋਇਆ। ਗਰਮੀ ਤੁਹਾਨੂੰ ਇੱਥੇ ਹੁਣੇ ਇੱਕ ਆਨੰਦ ਕਾਰਜ ਹੋ ਕੇ ਹਟੇ ਨੇ, ਤੁਸੀਂ ਦੇਖਿਆ ਹੋਵੇਗਾ। ਤੇ ਤੁਹਾਨੂੰ ਮੈਂ ਦੱਸਿਆ ਵੀ ਸੀ ਵੀ ਆਨੰਦ ਕਾਰਜ ਸਾਹਿਬ ਹੋ ਰਿਹਾ, ਉਸ ਤੋਂ ਬਾਅਦ ਆਪਾਂ ਜਿਹੜੇ ਤੁਹਾਨੂੰ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਆਓ ਆਪਾਂ ਹੁਣ ਬਾਹਰ ਚੱਲਦੇ ਹਾਂ ਜੀ, ਦਰਸ਼ਨ ਆਪਾਂ ਇੱਕ ਵਾਰੀ ਫੇਰ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਆਪਾਂ ਹੁਣ ਬਾਹਰ ਚੱਲਦੇ ਹਾਂ। ਸਾਹਮਣੇ ਜਿਹੜੇ ਆ ਉਹ ਜਿਨ੍ਹਾਂ ਦੇ ਆਨੰਦ ਕਾਰਜ ਸੀ ਉਹ ਇੱਥੇ ਆਏ ਹੋਏ ਨੇ ਤੇ ਆਪਾਂ ਵੀ ਹੁਣ ਇੱਥੇ ਜਿਹੜੇ ਸੇਵਾਦਾਰ ਆ ਉਹਨਾਂ ਨਾਲ ਜਿਹੜੀ ਆ ਉਹ ਗੱਲ ਕਰਾਂਗੇ, ਸਾਂਝੀ ਕਰਾਂਗੇ ਜੀ। ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਐਮਏ ਸਾਹਿਬ, ਤੇ ਇੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਸਾਧ ਦੀ ਕੁਟੀਆ ਸੀ, ਇੱਥੇ ਆਏ ਸੀ। ਤੇ ਆਓ ਆਪਾਂ ਹੁਣ ਇੱਥੋਂ ਚੱਲਦੇ ਹਾਂ ਤੇ ਗਿਆਨੀ ਜੀ ਉਹਨਾਂ ਨਾਲ ਗੱਲ ਵੀ ਕਰਾਂਗੇ। ਇੱਥੇ ਜਿਹੜੇ ਸੇਵਾਦਾਰ ਨੇ ਉਹ ਅਰਦਾਸ ਕਰ ਰਹੇ ਨੇ ਅੰਦਰ, ਉਹਨਾਂ ਨਾਲ ਗੱਲ ਕਰਦੇ ਹਾਂ ਬਾਅਦ 'ਚ। ਸੰਗਤ, ਜਿਹੜੀ ਇਹ ਝੁੱਗੀ ਸੀ ਨਾ, ਦੇਖੋ ਬਾਹਰ ਜਿਹੜੀਆਂ ਟਾਈਲਾਂ ਲੱਗੀਆਂ, ਉਹ ਝੁੱਗੀ ਦੇ ਬਾਂਸਾਂ ਦੇ ਸਟਾਈਲ ਦੀਆਂ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ, ਬਹੁਤ ਸੋਹਣੀ ਲੱਗਦੀ ਹੈ ਕਿਉਂਕਿ ਝੁੱਗੀ ਦੀ ਲੁੱਕ ਦਿੱਤੀ ਗਈ ਆ। ਉੱਪਰੋਂ ਵੀ ਜਿਹੜੀਆਂ ਟੇਢੀਆਂ ਛੱਤਾਂ ਉਹ ਦੇਖ ਰਹੇ ਹੋ ਤੁਸੀਂ ਬਰਾਂਡੇ ਦੀਆਂ, ਇਹ ਝੁੱਗੀ ਦੀ ਜਿਹੜੀ ਲੁੱਕ ਦਿੱਤੀ ਆ। ਇੱਥੇ ਕਿ ਪਹਿਲਾਂ ਜਿਹੜੀ ਸੀ ਨਾ ਜੀ, ਜਿੱਥੇ ਇੱਥੇ ਰਹਿੰਦੇ ਸਾਧੂ, ਸਾਧੂ ਰਹਿੰਦੇ ਸੀ ਜੀ, ਸਾਧੂ ਜਿਹੜੇ ਰਹਿੰਦੇ ਸੀ, ਉਹਨਾਂ ਦੀ ਝੁੱਗੀ ਹੁੰਦੀ ਜਿੱਥੇ ਮਾਤਾ ਜੀ ਹੋਣੀਂ ਠਹਿਰੇ ਸੀ। ਤੇ ਇਸ ਕਰਕੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਲੁੱਕ ਝੁੱਗੀ ਟਾਈਪ ਹੀ ਜਿਹੜੀਆਂ ਟਾਈਲਾਂ ਨੇ ਉਹ ਲੱਗੀਆਂ ਹੋਈਆਂ ਜੀ। ਸੰਗਤ ਜੀ, ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਜੀ ਗੁਰਦੁਆਰਾ ਐਮਏ ਸਾਹਿਬ ਦੇ, ਉਹ ਵੀ ਆਪਣੇ ਨਾਲ, ਦੋ ਗੱਲਾਂ ਆਪਾਂ ਉਹਨਾਂ ਤੋਂ ਵੀ ਇੱਥੇ ਦੇ ਜਿਹੜਾ ਇਤਿਹਾਸ ਆ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਇੱਥੇ ਐਮਏ ਸਾਹਿਬ ਦਰਸ਼ਨ ਕੀਤੇ, ਨਿਹਾਲ ਹੋ ਗਿਆ।
ਹਾਂਜੀ, ਹਾਂਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਬਾਬਾ ਜੀ ਆਪਣਾ?
ਮੇਰਾ ਨਾਮ ਜੀ, ਸ਼ੁਭ ਨਾਮ ਕਸ਼ਮੀਰ ਸਿੰਘ ਹੈ ਜੀ।
ਅੱਛਾ, ਸਰਦਾਰ ਕਸ਼ਮੀਰ ਸਿੰਘ ਜੀ, ਬਾਬਾ ਜੀ ਨੇ ਕਸ਼ਮੀਰ ਸਿੰਘ ਜੀ ਇੱਥੇ ਦੇ ਮੁੱਖ ਸੇਵਾਦਾਰ। ਚਲੋ ਦੋ ਗੱਲਾਂ ਆਪਾਂ ਇਹਨਾਂ ਤੋਂ ਇਤਿਹਾਸ ਦੀਆਂ ਪੁੱਛਾਂਗੇ। ਬਾਬਾ ਜੀ, ਇੱਥੇ ਦਾ ਕੁਟੀਆ ਜਿਹੜੀ ਸੀ ਮੈਂ ਦੇਖੀ, ਮੈਂ ਤਾਂ ਪ੍ਰਸੰਨ ਹੋ ਗਿਆ। ਇਹ ਮਾੜਾ ਜਿਹਾ ਸਾਨੂੰ ਤੁਸੀਂ ਆਪਣੇ ਹੀ ਦੱਸ ਦਿਓ ਮੂੰਹ ਰਾਹੀਂ ਜੀ, ਜ਼ਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸਥਾਨ ਦੇ ਉੱਤੇ ਖੜ੍ਹੇ ਹਾਂ, ਇਹ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ। ਇਹ ਜੋ ਆਪਣੇ ਪਿਛਲੇ ਪਾਸੇ ਇਹ ਸਾਧ ਦੀ ਕੁਟੀਆ ਹੈ।
ਜੀ।
ਜਦੋਂ ਸਰਸਾ ਤੋਂ ਵਿਛੋੜਾ ਪਿਆ ਸੀ, ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਲਿਆ ਕੇ ਇਸ ਪਾਵਨ ਕੁਟੀਆ ਦੇ ਅੰਦਰ ਬਿਠਾ ਕੇ ਆਪਣੇ ਪਿੰਡ ਜਾਇਜ਼ਾ ਲੈਣ ਵਾਸਤੇ ਚਲਾ ਗਿਆ। ਜੀ। ਜਦੋਂ ਸਾਰਾ ਹੀ ਦਿਨ ਮਾਤਾ ਜੀ ਅਤੇ ਸਾਹਿਬਜ਼ਾਦੇ ਇਸ ਕੁਟੀਆ ਦੇ ਅੰਦਰ ਬਿਰਾਜਮਾਨ ਰਹੇ। ਜੋ ਇੱਥੇ ਸਾਧ ਰਹਿੰਦਾ ਸੀ, ਉਹ ਕਿਤੇ ਅੰਦਰ ਬਾਹਰ ਗਿਆ ਹੋਇਆ ਸੀ। ਜਦੋਂ ਉਸਨੇ ਆ ਕੇ ਦੇਖਿਆ ਕਿ ਮੈਂ ਤੇ ਇੱਥੇ ਕਿਸੇ ਨੂੰ ਬਿਠਾ ਕੇ ਨਹੀਂ ਗਿਆ, ਆ ਕੇ ਕੀ ਤੱਕਦਾ ਹੈ ਕਿ ਗੱਲਾਂ ਦੀ ਆਵਾਜ਼ ਅੰਦਰੋਂ ਕਿਹਦੀ ਆਉਂਦੀ ਹੈ। ਕਹਿੰਦਾ, ਜਾ ਕੇ ਕੀ ਤੱਕਦਾ ਹੈ, ਮਾਤਾ ਜੀ ਅਤੇ ਸਾਹਿਬਜ਼ਾਦੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ। ਤੇ ਸਾਧ ਨੇ ਜਾ ਕੇ ਪੁੱਛਣਾ ਕੀਤਾ ਕਿ ਮਾਤਾ ਜੀ, ਤੁਸੀਂ ਇੱਥੇ ਕਿਵੇਂ? ਮਾਤਾ ਜੀ ਦੇ ਮੁਖ ਦੇ ਵਿੱਚੋਂ ਉਹ ਬਚਨ ਨਿਕਲੇ ਕਿ ਅਸੀਂ ਤਾਂ ਭਾਈ ਇੱਥੇ ਐਵੇਂ ਹੀ ਆਏ ਹਾਂ। ਐਮੇ ਦੇ ਨਾਮ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਐਮੇ ਸਾਹਿਬ ਜਾਣਿਆ ਜਾਂਦਾ ਹੈ। ਇਸ ਪਾਵਨ ਪਵਿੱਤਰ ਸਥਾਨ ਤੋਂ ਹੀ ਜੋ ਸਭਾ ਦੀ ਆਰੰਭਤਾ ਹੈ, ਇਸੇ ਸਥਾਨ ਤੋਂ ਸਭਾ ਆਰੰਭ ਹੁੰਦੀ ਹੈ।
ਜਿਹੜੀ ਫਤਿਹਗੜ੍ਹ ਸਾਹਿਬ ਵਾਲੀ ਸਭਾ ਬਾਬਾ ਜੀ?
ਉਹ ਇਸੇ ਸਥਾਨ ਤੋਂ ਹੀ ਆਰੰਭ ਹੁੰਦੀ ਹੈ।
ਅੱਛਾ ਜੀ।
ਤੇ ਫਿਰ ਸਾਰਾ ਹੀ ਦਿਨ ਇੱਥੇ 13 ਦਸੰਬਰ 28 ਮੱਘਰ ਵਾਲੇ ਦਿਨ ਦੀਵਾਨ ਸਜਦਾ ਹੈ। ਉਸ ਦਿਨ ਤੋਂ ਫਿਰ ਸਭਾ ਦੀ ਜੋ ਆਰੰਭਤਾ ਹੈ, ਉਹ ਕੀਤੀ ਜਾਂਦੀ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਰਾਗੀ ਢਾਡੀ ਆਪਣੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਦਰੋ ਨਦਰ ਨਿਹਾਲ ਕਰਦੇ ਹਨ। ਦਸਵੀਂ ਦਾ ਦਿਹਾੜਾ ਵੀ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਮਨਾਇਆ ਜਾਂਦਾ ਹੈ। ਇਸ ਸਥਾਨ ਦੇ ਉੱਤੇ ਮਾਤਾ ਜੀ ਅਤੇ ਸਾਹਿਬਜ਼ਾਦੇ ਸਾਰਾ ਹੀ ਦਿਨ ਬਿਰਾਜਮਾਨ ਰਹੇ ਇਸ ਕੁਟੀਆ ਦੇ ਅੰਦਰ।
ਜੀ।
ਤੇ ਰਾਤ ਨੂੰ ਫਿਰ ਆਪਣੇ ਪਿੰਡ ਗੰਗੂ ਖੇੜੀ ਲੈ ਗਿਆ, ਜਿਸ ਨੂੰ ਕਿ ਹੁਣ ਸਹੇੜੀ ਕਹਿੰਦੇ ਨੇ। ਜੀ। ਇਹ ਸੀ ਇਸ ਪਾਵਨ ਪਵਿੱਤਰ ਸਥਾਨ ਦਾ ਜੋ ਇਤਿਹਾਸ। ਸੋ ਇਸੇ ਸਥਾਨ ਤੋਂ ਹੀ ਸਭਾ ਦੀ ਆਰੰਭਤਾ ਹੈ। ਦਸੰਬਰ ਦੀ 13 ਤਰੀਕ 28 ਮੱਘਰ ਵਾਲਾ ਦਿਨ ਹੁੰਦਾ ਹੈ। ਉਸ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਮਾਣਦੀਆਂ ਹਨ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸੰਗਤਾਂ ਹਾਜ਼ਰੀਆਂ ਲਵਾਉਂਦੀਆਂ ਸਨ। ਇਹ ਸੀ ਇਸ ਪਾਵਨ ਪਵਿੱਤਰ ਅਸਥਾਨ ਦਾ ਜੋ ਇਤਿਹਾਸ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਇਹ ਸੰਗਤ ਜੀ, ਜਿਹੜੀ ਇਹ ਵੀਡੀਓ ਆ, ਇਹ ਮੈਂ ਇੱਥੇ ਹੀ ਸਮਾਪਤ ਕਰਦਾ ਜੀ।
ਤੇ ਗੁਰੂ ਸਾਹਿਬ ਮੈਨੂੰ ਬਲ ਬਖਸ਼ਣ, ਮੈਂ ਤੁਹਾਨੂੰ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਆ, ਦਰਸ਼ਨ ਗੁਰੂ ਘਰਾਂ ਦੇ, ਉਹ ਕਰਵਾਉਂਦਾ ਰਹਾਂ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Please like, share and subscribe ਤੇ ਕਮੈਂਟਸ ਵੀ ਕਰ ਦਿਆ ਕਰੋ। ਤੇ ਰੱਬ ਰਾਖਾ, ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।